ਆਹ ਟਰੈਕਟਰ ਬਾਰੇ ਬਹੁਤ ਪੁੱਛਦੇ ਹੁੰਦੇ ਆ।
ਬਾਈ ਆਹੀ ਮੈਂ ਜਿਹੜੀ ਗੱਲ ਕਰਕੇ ਇਹ ਕੁੱਕੜ ਦੀ ਕਲੰਗੀ ਜੀ ਤੂੰ ਲਾ ਛੱਡੀ ਆ ਉੱਤੇ। ਪਹਿਲਾਂ ਤਾਂ ਮੈਨੂੰ ਨਹੀਂ ਪਤਾ ਵੀ ਇਹ ਟਰੈਕਟਰ ਹੈ ਕਿਹੜਾ ਬਾਈ ਯਾਰ, ਐਂ ਦੱਸ ਪਹਿਲਾਂ ਤਾਂ। ਆਹ ਹੁਣ ਹੁਣ ਆਹ ਵੇਖ ਲੈ ਪੰਜਵਾਂ ਟਾਇਰ ਲਾਤਾ ਹੁਣ।
ਇਹ
ਇਹ ਇਹ ਇਹ ਵੀ ਦੱਸ ਦੇ ਬਾਈ ਕਿਉਂ ਲਾਇਆ ਪੰਜਵਾਂ ਟਾਇਰ।
ਆਹ ਦੇ ਇਹ ਬਾਈ ਜਿਵੇਂ ਹਜੇ ਆਪਣੀ ਪ੍ਰੈਕਟਿਸ ਚੱਲਦੀ ਆ ਦੋ ਟਾਇਰਾਂ ਤੇ ਚਲਾਉਣ ਦੀ, ਚਾਰਾਂ ਤੇ ਸਹੀ ਨਹੀਂ ਨਾ ਚੱਲਦਾ,
ਚਾਰਾਂ ਤੇ ਸਹੀ ਨਹੀਂ ਚੱਲਦਾ।
ਚਾਰਾਂ ਤੇ ਤਾਂ ਸਾਰੇ ਚਲਾਉਂਦੇ ਆ।
ਹਾਂ,
ਅਸਲ 'ਚ ਨਾ ਪਿੱਛੇ ਜੇ ਪਿਛਲੇ ਸਾਲ ਅਸੀਂ ਸ਼ੋਅ 'ਚ ਅਪਲਾਈ ਕੀਤਾ ਸੀ ਅਮਰੀਕਾ ਗੋਟ ਟੈਲੈਂਟ ਦੇ ਵਿੱਚ।
ਮੈਂ ਸਕਾਰਪੀਓ ਦੇ ਬਹੁਤ ਚਰਚੇ ਆ ਬਾਈ। ਅੱਜ ਮੈਨੂੰ ਦਿੰਦੀ ਵੀ ਨਹੀਂ ਉਹ, ਤੇ ਥੱਲੀ ਕਿੱਥੇ ਬੈਠ।
ਮੈਂ ਕਿਹਾ ਉਵੇਂ ਲੋਕੀ ਵੀਡੀਓ ਘੱਟ ਵੇਖਣਗੇ ਜਾਂ ਜ਼ਿਆਦਾ ਵੇਖਣਗੇ।
ਅੱਛਾ, ਇਹ ਵੀ ਇੱਕ ਲੌਜਿਕ ਹੈ।
ਹਾਂ,
ਜਿਹੜਾ ਕੁੱਕੜ ਦੀ ਕਲੰਗੀ ਵਾਲਾ ਤੁਸੀਂ ਟਰੈਕਟਰ ਜਿਹਾ ਵੇਖੀ ਜਾਂਦੇ ਆ, ਵੀਡੀਓ 'ਚ ਤੁਸੀਂ ਬਹੁਤ ਵੇਖਿਆ ਹੋਊਗਾ, ਪਰ ਇਹਦੇ ਪਿੱਛੇ ਦਾ ਜੇ ਆਪਾਂ ਵਿਊ ਲੈ ਕੇ ਆਏ ਆ ਵੀ ਉਹਨੂੰ ਬੰਦਾ ਚਲਾਉਂਦਾ ਕਿਹੜਾ ਯਾਰ, ਚਲਾਉਂਦਾ ਕਿਹੜਾ, ਉਹ ਵੀ ਆਪਣੇ ਨਾਲ ਬੰਦਾ ਹੈਗਾ। ਆਹ ਵੇਖ ਲਓ ਬਾਈ, ਇੱਕ ਦੇਸੀ ਜੱਟ ਆ ਤੇ ਪਿੰਡ 'ਚ ਆ, ਪਿੰਡ 'ਚ ਵੀ ਨਹੀਂ ਬਾਈ, ਖੇਤਾਂ 'ਚ ਬੈਠੇ ਆ ਆਪਾਂ, ਤੇ ਆਪਾਂ ਲੈਂਦੇ ਆ ਸਾਰੀ ਜਾਣਕਾਰੀ। ਬਾਈ ਤਾਂ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ, ਚੜ੍ਹਦੀ ਕਲਾ ਓਕੇ ਰਿਪੋਰਟ।
ਤੇ ਪਹਿਲਾਂ ਤਾਂ ਬਾਈ ਆਹੀ ਦੱਸਦੇ ਯਾਰ, ਹਵਾ ਘਟਾਉਣੀ ਸੀ ਤਾਂ ਊਂ ਘਟਾ ਲੈਂਦਾ, ਤਾਂ ਕਿਉਂ ਚੜਾਤਾ ਬਾਈ? ਕਿਹਨੇ ਰਾਇ ਦਿੱਤੀ ਤੈਨੂੰ ਇਹ ਪੁੱਠੀ?
ਮੈਂ ਕਿਹਾ ਉਵੇਂ ਲੋਕੀ ਵੀਡੀਓ ਘੱਟ ਵੇਖਣਗੇ ਜਾਂ ਜ਼ਿਆਦਾ ਵੇਖਣਗੇ।
ਅੱਛਾ, ਇਹ ਵੀ ਇੱਕ ਲੌਜਿਕ ਹੈ।
ਹਾਂ, ਇਹ ਵੀ ਇੱਕ ਲੌਜਿਕ।
ਲਓ ਵੀ ਦੋਸਤੋ, ਹੁਣ ਪਹਿਲਾਂ ਤੁਹਾਨੂੰ ਦੱਸ ਦਈਏ ਬਾਈ ਤਰਮ ਆ ਜਿਹੜਾ ਉਹ ਕਰਦਾ ਸਟੰਟ। ਤੇ ਇੱਕ ਜਾਣਕਾਰੀ ਮੈਂ ਦਰਸ਼ਕਾਂ ਨੂੰ ਦੇ ਦਿੰਦਾ ਚਾਹੁੰਦਾ ਵੀ ਕਈ ਕਹਿੰਦੇ ਬਾਈ ਜਵਾਕਾਂ ਨੂੰ ਵਿਗਾੜਦੇ ਆ ਜਾਂ, ਤੇ ਬਾਈ ਇਹਦੇ ਬਾਰੇ ਦੱਸ ਬਾਈ, ਤੂੰ ਜਵਾਕਾਂ ਨੂੰ ਵਿਗਾੜਦਾ ਕਿ ਕੋਈ ਰੋਜੀ ਰੋਟੀ ਦੇ ਰਿਹਾ? ਕੀ ਸਿਸਟਮ ਕੀ ਹੈ ਬਾਈ ਇਹ?
ਨਹੀਂ ਬਈ, ਨਾ ਤਾਂ ਆਪਾਂ ਵਿਗਾੜੀ ਦਾ, ਨਾ ਹੀ ਆਪਾਂ ਐ ਕਹਿੰਦੇ ਆ ਵੀ ਇਹਦੇ 'ਚ ਰੋਜੀ ਰੋਟੀ ਆ।
ਕੀ ਸਿਸਟਮ ਕੀ ਹੈ ਫਿਰ?
ਤੇ ਇਹ ਸਿਸਟਮ
ਕੀ ਦਿਖਾਉਣਾ ਕੀ ਚਾਹੁੰਦਾ ਬਾਈ ਲੋਕਾਂ ਨੂੰ?
ਬਈ, ਇਹ ਸਿਸਟਮ ਐ ਆ ਵੀ ਜਿਵੇਂ ਨਾ ਅਸੀਂ ਬਾਹਰ ਪਹਿਲਾਂ ਵੇਖਦੇ ਹੁੰਦੇ ਸੀ ਵੀਡੀਓ ਗੋਰਿਆਂ ਦੀਆਂ, ਉਹ ਆਪਦੀਆਂ ਚੀਜ਼ਾਂ ਨਾਲ ਸਟੰਟ ਕਰਦੇ ਆ, ਟਰੈਕ ਗੱਡੀਆਂ ਨਾਲ ਕਰਦੇ ਆ, ਮੌਨਸਟਰ ਟਰੱਕਾਂ ਨਾਲ ਕਰਦੇ ਆ, ਠੀਕ ਹੈ ਜੀ।
ਹੂੰ ਹੂੰ ਬਹੁਤ ਕਰਦੇ ਆ। ਹਾਂ।
ਆਪਣੇ ਕੋਲੇ ਜੱਟਾਂ ਕੋਲੇ ਆ ਟਰੈਕਟਰ, ਤੇ ਆਪਾਂ ਉਹ ਚੀਜ਼ ਦੇ ਉਧਰ ਨੂੰ ਲੈ ਕੇ ਗਏ। ਤੇ ਹੁਣ ਰੱਬ ਦੀ ਮਿਹਰ ਨਾਲ ਪਿਛਲੇ ਚਾਰ ਪੰਜ ਸਾਲ 'ਚ ਇੰਨਾ ਕੁ ਵਧੀਆ ਰੱਬ ਨੇ ਮਿਹਰ ਕੀਤੀ, ਹੁਣ ਉਹੀ ਗੋਰੇ ਆਪਾਂ ਨੂੰ ਪੁੱਛਦੇ ਆ।
ਹੂੰ ਹੂੰ
ਥੋੜ੍ਹਾ ਚਿਰ ਹੀ ਹੋਇਆ, ਰਸ਼ੀਆ ਦੇ ਗੋਰੇ ਸੀ, ਉਹਨਾਂ ਦਾ ਮੈਸੇਜ ਆਏ, ਉਹਨਾਂ ਦੇ ਟਰੈਕਟਰ ਬਕਾਇਦਾ ਆਪਾਂ ਦੱਸਿਆ ਤਿਆਰ ਕੀਤੇ ਆ ਵੀ ਉਹਨਾਂ ਨੇ ਚੁਕਾਉਣਾ ਕਿਵੇਂ, ਲਿੰਕਾਂ ਦੀ ਸੈਟਿੰਗ ਕਿਵੇਂ ਕਰਨੀ ਆ।
ਹੂੰ
ਆਹ ਟਰੈਕਟਰ ਬਾਰੇ ਬਹੁਤ ਪੁੱਛਦੇ ਹੁੰਦੇ ਆ।
ਬਾਈ ਆਹੀ ਮੈਂ ਜਿਹੜੀ ਗੱਲ ਕਰਕੇ ਇਹ ਕੁੱਕੜ ਦੀ ਕਲੰਗੀ ਜੀ ਤੂੰ ਲਾ ਛੱਡੀ ਆ ਉੱਤੇ। ਪਹਿਲਾਂ ਤਾਂ ਮੈਨੂੰ ਨਹੀਂ ਪਤਾ ਵੀ ਇਹ ਟਰੈਕਟਰ ਹੈ ਕਿਹੜਾ ਬਾਈ ਯਾਰ, ਐਂ ਦੱਸ ਪਹਿਲਾਂ ਤਾਂ। ਆਹ ਹੁਣ ਲਿਖਾ ਲਿਆ ਬਾਈ ਨਾ
ਇਹ ਇਹ ਓਗਰ ਆ, ਇਹ ਓਗਰ ਨਾ ਹੁੰਦਾ, ਮੈਨੂੰ ਕਹਿੰਦੇ ਆ ਦੈਂਤ, ਦੈਂਤ ਨੂੰ ਕਹਿ ਦਿੰਦੇ ਆ ਓਗਰ।
ਦੈਂਤ।
ਤੇ ਆਪਣਾ ਭਰਾ ਆ ਮਨਵੀਰ ਮੰਡ, ਤੇ ਉਹ ਅਸੀਂ ਬੈਠੇ ਜਦੋਂ ਟਰੈਕਟਰ ਬਣਦਾ ਸੀ, ਮੈਂ ਉਹਨੂੰ ਹੱਸਣ ਲੱਗ ਪਿਆ, ਮੈਂ ਕਿਹਾ ਯਾਰ ਟਰੈਕਟਰ ਨਾ ਦੈਂਤ ਜਿਹਾ ਲੱਗਦਾ ਦੇਖਣ ਨੂੰ, ਉਹਨਾਂ ਦਾ ਆਪਾਂ ਨਾਂ ਰੱਖ ਦਿੰਦੇ ਆ ਓਗਰ।
ਹੂੰ ਹੂੰ ਹਾਂ, ਅੱਛਾ,
ਤੇ ਉਹ ਗੂਗਲ ਕੀਤਾ ਸੀ ਵੀ ਉਹ ਦੈਂਤ ਦਾ ਤਿੰਨ ਚਾਰ ਚੀਜ਼ਾਂ ਆਈਆਂ, ਉਹ ਵੀ ਕੀ ਕਹਿੰਦੇ ਆ।
ਕੀ ਕਹਿੰਦੇ ਉਹਨੂੰ? ਹੂੰ ਹੂੰ
ਉਸ ਤੋਂ ਬਾਅਦ ਆ ਕਲਗੀ ਜਿਹੜੀ ਕੁੱਕੜ ਦੀ, ਤੁਸੀਂ ਨਵਾਂ ਨਾਂ ਦੇਤਾ।
ਨਵਾਂ ਨਾਂ ਰੱਖ ਦੇਣਾ
ਹਾਂ, ਪਰ ਅਸੀਂ ਇਹ ਸ਼ਾਰਕ ਦੇ ਖੰਭ ਜੇ ਸਾਨੂੰ ਐ ਸੀ।
ਸ਼ਾਰਕ ਦੇ ਖੰਭ।
ਜਿਹੜਾ ਦੂਜਾ ਬਾਈ ਆ ਸਿੰਮਾ ਬਾਹਰ, ਉਹਨੂੰ ਐ ਸੀ ਵੀ ਆਪਾਂ ਖੰਭ ਜੇ ਲਾਈਏ ਇੱਥੇ।
ਠੀਕ ਹੈ। ਹੂੰ ਹੂੰ
ਮੈਂ ਕਿਹਾ ਫਿਰ ਇੱਕ ਦੋ ਕਾਹਤੋਂ ਲਾਉਣੇ ਆ, ਆਪਾਂ ਟਿਕਾ ਕੇ ਹੀ ਲਾਉਣੇ ਆ।
ਟਕਾ ਕੀ ਲਾ ਦਈਏ।
ਹਾਂ
ਅੱਛਾ, ਇਹਦੇ ਪਿੱਛੇ ਵੀ ਜਿਹੜਾ ਹੈਗਾ ਲੌਜਿਕ ਆ ਬਾਈ ਦੋਸਤੋ, ਨਾ ਆਪਾਂ ਕਹਿੰਦੇ ਹੁੰਦੇ ਵੀ ਕਿਸੇ ਚੀਜ਼ ਦਾ ਜਦੋਂ ਪੈਂਦਾ ਹਨਾ ਤੇ ਨਾ ਪਿੱਛੇ ਹੁੰਦਾ। ਤੇ ਬਾਈ ਹੁਣ ਟਰੈਕਟਰ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜਾ ਛੁਪਿਆ ਟਰੈਕਟਰ ਉਹ ਹੈ ਕਿਹੜਾ ਬਾਈ ਇਹ ਚ?
ਹਾਂ ਇਹ ਬਾਈ ਜੌਂਡੀਅਰ ਟਰੈਕਟਰ ਆ, ਪੰਜਾਹ ਪੰਜਾਹ ਡੀ ਸਪੈਸ਼ਲ ਐਡੀਸ਼ਨ।
ਪੰਜਾਹ ਪੰਜਾਹ ਡੀ।
ਹਾਂਜੀ ਹਾਂਜੀ, ਇਹ ਸਤਾਰਾਂ ਪਤਾ ਨਹੀਂ ਅਠਾਰਾਂ ਮਾਡਲ ਆ, ਮਾਡਲ ਦਾ ਮੈਨੂੰ ਐਗਜ਼ੈਕਟ ਪਤਾ ਨਹੀਂ।
ਹੂੰ ਠੀਕ ਹੈ। ਹੂੰ
ਤੇ ਇਹ ਜੌਂਡੀਅਰ ਟਰੈਕਟਰ ਹੀ ਆ ਬਾਕੀ ਸਾਰਾ ਬਾਈ ਆਲਮੋਸਟ।
ਤੇ ਜਿਹੜੀ ਬਾਈ ਹੁਣ ਇਹਦੀ ਆਹ ਗੱਲ ਕਰ ਲਈਏ ਆਪਾਂ ਹਨਾ, ਬਾਡੀ ਤੁਸੀਂ ਤਿਆਰ ਕਰਤੀ ਹੈ, ਤੇ ਇਹਦਾ ਫਿਰ ਕਿਵੇਂ ਆਇਆ ਦਿਮਾਗ 'ਚ ਬਾਈ, ਤੁਸੀਂ ਆਪ ਘਰੇ ਕੀਤਾ ਜਾਂ ਕੀ ਸਿਸਟਮ ਹੈ ਇਹਦਾ?
ਹੂੰ। ਇਹ ਬਾਈ ਦੂਜੇ ਵੀਰੇ ਦੇ ਮਾਈਂਡ 'ਚ ਸੀਗਾ।
ਹੂੰ
ਪਹਿਲਾਂ ਅਸੀਂ ਇਕੱਲਾ ਇਹਦਾ ਮੂੰਹ ਹੀ ਬਣਾਉਣਾ ਸੀ, ਉਹਨੇ ਮੈਨੂੰ ਫੋਟੋ ਭੇਜੀ ਸੀ ਇੱਕ ਹੈਲੋ ਲੈਂਡ ਕਰਕੇ, ਪਤਾ ਨਹੀਂ ਐਵੇਂ ਦੇ ਕਰਕੇ ਨਾ ਇੱਕ ਟੁਆਇਜ਼ ਆਉਂਦੇ ਆ ਗੱਡੀਆਂ ਜਵਾਕਾਂ ਨੇ ਖੇਡਣ ਵਾਲੀਆਂ, ਉਹਨਾਂ ਉਹ ਗੱਡੀ ਦਾ ਮੂੰਹ ਸੀ ਐਵੇਂ ਦਾ ਇੱਕ ਦਾ।
ਹੂੰ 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 ਠੀਕ ਹੈ,
ਉੱਥੋਂ ਉਹਦੇ ਮਾਈਂਡ 'ਚ ਆਇਆ ਵੀ ਆਪਾਂ ਇਹ ਚੀਜ਼ ਤਿਆਰ ਕਰਨੀ ਹੈ। ਫਿਰ ਆਹ ਕਰਦੇ ਗਏ, ਫਿਰ ਪਿੱਛੋਂ ਆਹ ਕਰ ਲਿਆ, ਫਿਰ ਮੱਡ ਗਾਰਡ ਲਾ ਤੇ, ਟਾਇਰ ਚੌੜੇ ਕਰਤੇ ਵੀ ਉਹ ਪੁੱਠੇ ਕਰਤੇ ਉਹਦੇ, ਫਿਰ ਵਿੱਚ alloywheel ਬਣਾਤੇ। ਬਸ ਐਵੇਂ ਇੱਕ ਜਿਹੜੀ ਸਾਨੂੰ ਮੇਨ ਸੀ ਵੀ ਸਾਨੂੰ ਸ਼ੋਅ ਮਜ਼ਬੂਤ ਚਾਹੀਦੀ ਸੀ।
ਮੌਜੂਦ ਹੈ ਵੀ ਹੈਵੀ ਹੈ,
ਹੁਣ ਆਹ ਦੇਖੋ, ਹੁਣ ਇਹਨੂੰ ਲਾਓ, ਸਾਰਾ ਟਰੈਕਟਰ ਹਿਲਦਾ ਏ ਟੂ ਜ਼ੈਡ, ਸ਼ੋਅ ਨਹੀਂ ਆਉਂਦੀ ਚੱਲੀ।
ਸ਼ੋ ਨਹੀਂ ਜਾਂਦੇ ਇੰਨੀ, ਜਾਨੀ ਕਿ ਜ਼ਬਰਦਸਤ ਚੀਜ਼ ਬਣਾਈ ਵੀ ਹੈ।
ਹਾਂਜੀ ਹਾਂਜੀ।
ਤੇ ਬਾਈ ਫਿਰ ਐਂ ਘਰੋਂ ਗਾਲਾਂ ਗੁਲਾਂ ਨਹੀਂ ਫਿਰ ਮਿਲੀਆਂ ਬਾਈ ਘਰਦਿਆਂ ਨੇ? ਐਂ ਤਾਂ
ਨਹੀਂ ਨਹੀਂ, ਪਹਿਲਾਂ ਐ ਸੀ ਵੀ ਤੁਸੀਂ ਕੀ ਕੰਮ ਕਰਨਾ ਹੈ, ਸਟੰਟ ਕਰਨੇ ਆ, ਕਿਉਂ ਕਰਨੇ ਆ, ਸੇਫਟੀ।
ਪੁੱਛਦਾ ਸੀ ਬਾਪੂ?
ਹਾਂ ਹਾਂ।
ਹਾਂ,
ਤੇ ਫੇਰ ਜਦੋਂ ਬਾਪੂ ਨੇ ਦੇਖਿਆ ਵੀ ਯਾਰ ਵੀ ਆਹ ਹੁਣ ਆਹ ਦੇਖੋ ਸੇਫਟੀ ਕਿੱਡੀ ਮੋਟੀ ਆ, ਪਾਈਪਾਂ ਇੰਨਾ, ਮੇਰੇ ਹਿਸਾਬ ਨਾਲ ਤੁਸੀਂ ਪੰਜਾਬ 'ਚ ਕਿਸੇ ਵੱ- ਕਿਸੇ ਟਰੈਕਟਰ ਤੇ ਨਹੀਂ ਇੰਨੀ ਸੇਫਟੀ ਲੱਗੀ ਵੇਖੀ।
ਮੋਟੀ ਹੈ। ਤੁਸੀਂ ਕੈਮਰਾ ਬਾਈ ਦੱਸ ਰਹੇ ਸੀਗੇ ਵੀ ਪਤਾ ਨਹੀਂ ਕਿੰਨੇ ਕੁਆਂਟਲ ਇਹ ਲੋਹਾ ਇਹਦੇ,
ਹੂੰ। ਕੁਆਂਟੇ ਮੇਰੇ ਦੋ ਤਿੰਨ ਸੌ ਕਿਲੋ ਲੋਹਾ ਤਾਂ ਸਹੀ ਸਿਆਲਾਂ ਚ ਲਾਇਆ, ਬਾਕੀ ਵੱਧ ਆ ਜ਼ਿਆਦਾ ਲੋਹਾ ਪਿੱਛੇ weight ਆ ਐਕਸਟਰਾ।
ਦੋ ਤਿੰਨ ਸੌ ਕਿਲੋ।
ਹਾਂ
ਲਓ ਵੀ ਦੋਸਤੋ, ਜੇ ਬਾਈ ਕਰਦਾ ਸਟੈਂਡ ਤੇ, ਚਲੋ ਮੈਂ ਇਹ ਤਾਂ ਕਹਾਂ ਵੀ ਘਰ ਚ ਟਰਾਈ ਤਾਂ ਕੋਈ ਹਨਾ ਬਾਈ ਨਾ ਕਰੇ ਹਨਾ, ਕਿਉਂਕਿ
ਬਿਲਕੁਲ ਬਾਈ, ਆਪਣੀਆਂ ਹਰੇਕ ਵੀਡੀਓ ਦੇ ਵਿੱਚ ਪਾਇਆ ਹੁੰਦਾ ਘਰੇ ਟਰਾਈ ਕੰਸਟਰਕਟ।
ਹਾਂ ਸਪੈਸ਼ਲ ਹਾਂ ਲਾਈ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਦੂਜੇ ਟਰੈਕਟਰ ਤੇ ਆ ਗਏ, ਇਹ ਵੀ ਹੁਣ ਬਾਈ ਆ ਮੂਹਰੇ ਲਾਦਾ, ਪਤਾ ਨਹੀਂ ਕੀ ਸਿਸਟਮ ਬਣਾਏ ਜਾਂਦੇ ਆ। ਹੁਣ ਮੈਨੂੰ ਤਾਂ ਐਂ ਲੱਗਦਾ ਵੀ ਜਮਾ ਆਹ ਦੇਖ ਲਾ ਹੁਣ ਵੀ ਪਿੱਛੇ ਨਾ ਤਾਂ ਛਤਰੀ ਆ ਕੁਛ ਬਾਈ,
ਇਹ ਬਾਈ ਪਿੱਛੇ ਨਾ ਇਹ ਵੀ ਦੂਜੇ ਸਾਰਾ ਜਿੰਨਾ ਵੀ ਗੱਲਾਂ ਆਉਂਦੀਆਂ ਦੂਜੇ ਬ੍ਰਦਰ ਦੇ ਦਿਮਾਗ 'ਚ ਹੀ ਆਉਂਦੀਆਂ ਸਿੰਮੇ ਦੇ ਵੀ ਆਪਾਂ ਆਹ ਕੁਛ ਕਰੀਏ। ਉਹਦਾ ਸੀ ਵੀ ਦੋ ਟਾਇਰਾਂ ਤੇ ਚਲਾਈਏ ਟਰੈਕਟਰ,
ਕਿਉਂ ਚਾਰਾਂ ਤੇ ਕੀ ਹੁੰਦਾ ਸੀ?
ਚਾਰਾਂ ਤੇ ਸਹੀ ਨਹੀਂ ਨਾ ਚੱਲਦਾ।
ਚਾਰਾਂ ਤੇ ਸਹੀ ਨਹੀਂ ਚੱਲਦਾ।
ਚਾਰਾਂ ਤੇ ਤਾਂ ਸਾਰੇ ਚਲਾਉਂਦੇ ਆ।
ਹਾਂ
ਅਸਲ 'ਚ ਨਾ ਪਿੱਛੇ ਜੇ ਪਿਛਲੇ ਸਾਲ ਅਸੀਂ ਸ਼ੋਅ 'ਚ ਅਪਲਾਈ ਕੀਤਾ ਸੀ ਅਮਰੀਕਾ ਗੋਟ ਟੈਲੈਂਟ ਦੇ ਵਿੱਚ, ਤੇ ਉੱਥੇ ਸਾਡੀ ਸਿਲੈਕਸ਼ਨ ਵੀ ਹੋ ਗਈ ਸੀ।
ਅਮਰੀਕਾ। ਹਾਂ
ਉੱਥੇ ਕੁਛ ਬਜਟ ਦਾ ਇਸ਼ੂ ਪੈ ਗਿਆ ਸੀਗਾ।
ਹੂੰ
ਉਸ ਤੋਂ ਬਾਅਦ ਉਹ ਨਾ ਫਿਰ ਜਦੋਂ ਆਪਣੇ ਨਾਲ ਟਾਈ ਅਪ 'ਚ ਰਹਿ ਜਾਣ, ਟੱਚ 'ਚ ਰਹਿ ਜਾਣ, ਫਿਰ ਉਹਨਾਂ ਨੇ ਚੈਲੰਜ ਭੇਜਿਆ ਸੀ।
ਹੂੰ
ਇੱਕ ਗੋਰੇ ਨੇ ਵਰਲਡ ਰੈਕੋਰਡ ਤੋੜਿਆ ਸੀ ਟਰੈਕਟਰ ਦੋ ਟਾਇਰਾਂ ਤੇ ਚਲਾ ਕੇ।
ਦੋ ਟਾਇਰਾਂ
ਹਾਂ, ਉਹ ਆਂਦੇ ਉਹਨਾਂ ਨੇ ਸਾਨੂੰ ਭੇਜਿਆ ਸੀ ਵੀ ਤੁਸੀਂ ਤੋੜ ਸਕਦੇ ਹੋ। ਫਿਰ ਮੈਂ ਕਿਹਾ ਵੀ ਜੇ ਅਮਰੀਕਾ ਵਾਲੇ ਆਖੀ ਜਾਂਦੇ ਤੁਸੀਂ ਤੋੜ ਸਕਦੇ ਹੋ, ਅਸੀਂ ਤੋੜਾਂਗੇ ਹੁਣ।
ਫਿਰ ਤੋੜ ਤੋੜਦਾ ਤੋੜਾਂਗੇ। ਤੇ ਹੁਣ ਕਿੱਥੇ ਹੀ ਆੜਾ ਫਿਰ ਤੋੜਤਾ ਕਿਰਾ ਖੇਤਾਂ 'ਚ ਤਾਂ ਤੋੜਤਾ, ਮੈਂ ਵੀਡੀਓ ਵੇਖੀ ਐ।
ਹਾਂ, ਹੁਣ ਇਹ ਹਜੇ ਹਾਂ ਹਾਂ ਅੱਸੀ ਪਰਸੈਂਟ ਤਾਂ ਤੋੜਤਾ, ਵੀਹ ਪਰਸੈਂਟ ਰਹਿ ਗਿਆ, ਉਹ ਅਗਲੇ ਸਿਆਲਾਂ 'ਚ ਕੱਢ ਕੱਢ ਦਾਂਗੇ ਕੰਮ।
ਇੱਕ ਬਈ ਮੈਂ ਸਕਾਰਪੀਓ ਦੇ ਬਹੁਤ ਚਰਚੇ ਆ ਬਈ, ਅੱਜ ਮੈਨੂੰ ਦਿੰਦੀ ਵੀ ਨਹੀਂ ਉਹ, ਤੇ ਥੱਲੀ ਕਿੱਥੇ ਬੈਠਾ ਤੇ
ਸਕਾਰਪੀਓ ਆਪਣੇ ਪਰਲੇ ਪਾਸੇ ਆ ਉਹ।
ਕਈ ਤਾਂ ਮੈਨੂੰ ਐਂ ਕਹਿਣ ਲੱਗ ਜਾਂਦੇ ਬੜਾ ਯਾਰ ਉਹਦੀ ਵੀਡੀਓ ਬਣਾ ਕੇ ਲਿਆ, ਤੇ ਅੱਜ ਆ ਬਾਈ ਬਲਜਿੰਦਰ ਲੈ ਮੌਕਾ ਮਿਲ ਗਿਆ। ਕਹਿੰਦੇ ਯਾਰ ਪਤੰਦਰ ਉਹਨੇ ਹੀ ਪਤਾ ਨਹੀਂ ਕੀ ਕਰੀ ਜਾਂਦਾ, ਉਹਨੂੰ ਯਾਰ ਛੱਡਦਾ ਹੀ ਨਹੀਂ ਖੜਾ,
ਜੇ ਤੁਸੀਂ ਜੇ ਤੁਸੀਂ ਵੀਡੀਓ ਬਣਾਉਂਦੇ ਬਣਾਉਂਦੇ ਜਾਣਾ, ਆ ਜਾਓ, ਸਕਾਰਪੀਓ ਕੋਲ ਲੈ ਕੇ ਜਾਣਾ ਤੁਹਾਨੂੰ, ਐਵੇਂ ਆ ਜਾਓ, ਐਂ ਦੀ ਜਾਂਦੇ, ਨਾਲੇ ਤੁਹਾਨੂੰ ਗੁਫਾ ਵਿਖਾਉਣੇ ਆ ਵੀ ਇੱਥੇ ਆਪਾਂ ਰਹਿੰਦੇ ਆ, ਇੱਥੇ ਹੀ ਘੁਮਾਉਣੇ ਆ ਆਪਾਂ ਆਹ ਥਾਂ ਤੇ।
ਅੰਦਰ ਹੀ ਪਈ ਆ। ਆ ਲਾ ਵੀ ਦੇਖ ਲਓ ਦੋਸਤੋ, ਆਹ ਵੇਖੋ
ਛੱਡਿਆ ਪਿਆ ਥਾਂ ਇਹ।
ਹਾਂ, ਆਹ ਵੇਖ ਲਓ।
ਮਹਿੰਦਰਾ ਵਾਲੇ ਕੇਸ ਨਾ ਨਾ ਕਰ ਦੇਣ, ਮਹਿੰਦਰਾ ਵਾਲੇ ਕੇਸ ਨਾ ਨਾ ਕਰ
ਉਹ ਕਹੇ ਹੈ
ਇਹ ਤਾਂ ਮਹਿੰਦਰਾ ਨੂੰ
ਦੇਣ।
ਨਿੰਦਰਾ ਵਾਲੇ
ਬਾਈ ਯਾਰ, ਇਹ ਤਾਂ ਮੈਂ ਏਡੀ ਘੈਂਟ ਗੱਡੀ ਮੰਨਦਾ ਨਾ ਇਹਨੂੰ ਵੀ ਯਾਰ, ਵੀ ਮਹਿੰਦਰਾ ਵਾਲਿਆਂ ਨੇ ਪਤਾ ਹੀ ਨਹੀਂ ਇਹਦੇ 'ਚ ਕੀ ਪਾ ਕੇ ਤੋਰਤਾ ਸੀ। ਅੱਜ ਤੱਕ ਕੱਲੀ ਸਰਵਿਸ ਹੀ ਕੀਤੀ ਆ ਤੇ ਹੋਰ ਇਹਨੂੰ ਕੁਝ ਵੀ ਨਹੀਂ ਹੋਇਆ।
ਵੇਖ ਕੇ ਤਾਂ ਬਈ ਇਹ ਐਂ ਕਹੂ ਵਾਲਾ, ਤੂੰ ਕਹੇਗਾ ਸਟਾਰਟ ਹੁੰਦੀ ਵਾਲਾ ਕੋਈ ਯਾਰ ਕਿਉਂ ਬਾਈ ਯਾਰ ਮੇਰਾ ਝੂਠ ਨਾ ਮਾਰੀ ਜਾਂਦਾ ਹੁੰਦਾ।
ਬਾਈ ਹੁਣ ਇਹਦੇ 'ਚ ਜਿਵੇਂ ਬੈਟਰੀ ਹੈ ਨਹੀਂ, ਜੇ ਆਪਾਂ ਬੈਟਰੀ ਰੱਖ ਕੇ ਹੁਣੇ ਸੈਲਫ ਮਾਰੀਏ ਨਾ ਪਹਿਲੀ ਦੂਜੀ ਸੈਲਫ 'ਚ ਸਟਾਰਟ ਹੋ ਜਾਂਦੀ।
ਹਾਂ, ਉਦੋਂ ਹੀ ਉੱਠ ਕੇ। ਇਹ ਤਾਂ ਉਹ ਗੱਲ ਆ ਦੋਸਤੋ, ਬਾਈ ਬਾਂਦਰਾਂ ਵਾਲਾ ਵੀ ਕਹਿੰਦਾ ਹੁੰਦਾ, ਕਹਿੰਦਾ ਗੱਡੀ ਭਾਵੇਂ ਆ ਲੱਖ ਦੀ ਆ, ਪਰ ਪੁੱਤਾਂ ਦੀ ਜਦੋਂ ਲੰਘਦੀ ਆ ਨਾ ਲਾਟ ਆਂਦਾ ਉੱਡੀ ਪੈਂਦੀ ਆ।
ਹੂੰ ਮੈਂ ਲਾੜ ਤੋਂ ਮੈਨੂੰ ਯਾਦ ਆ ਗਿਆ ਬਾਈ, ਇਹ ਨਾ ਅਸੀਂ ਪਿੱਛੇ ਸਿਆਲਾਂ 'ਚ ਹੁਣ ਇਹਨੂੰ ਘੁਮਾਈ ਜਾਂਦੇ ਸੀਗੇ ਮੰਡੀ 'ਚ, ਅਚਾਨਕ ਜਿਵੇਂ ਦੁਬਈ 'ਚ ਨਹੀਂ ਗੱਡੀਆਂ ਪਟਾਕੇ ਮਾਰਦੇ ਹੁੰਦੇ ਆ, ਜਿਵੇਂ ਕਿ ਸੰਤਾਲੀ ਚੱਲਦੇ ਆ, ਇਹ ਉਵੇਂ ਕਰਨ ਲੱਗ ਪਈ।
ਹੂੰ ਹੂੰ ਹਾਂ ਹਾਂ
ਥੱਲੇ ਕਮੈਂਟ ਆਇਆ, ਬਾਈ ਤੁਸੀਂ ਝੂਠ ਮਾਰਦੇ, ਇਹਦੇ 'ਚ ਮਹਿੰਦਰਾ ਦਾ ਇੰਜਣ ਹੀ ਨਹੀਂ, ਇਹਦੇ 'ਚ ਤੁਸੀਂ ਵੀ ਸਿਕਸ ਇੰਜਣ ਰੱਖਿਆ। ਮੈਂ ਕਿਹਾ ਇਹ ਨਹੀਂ ਹੁਣ ਰੱਬ ਵੱਲੋਂ ਪਤਾ ਵੀ ਪਟਾਕੇ ਕਾਹਤੋਂ ਮਾਰਨ ਲੱਗ ਪਈ ਆ, ਪਰ ਇਹਨੇ ਮਾਰੇ ਐ ਜਿਵੇਂ ਅੱਠ ਸਿਲੰਡਰ ਇੰਜਣ ਹੁੰਦਾ ਵਿੱਚ।
ਹਾਂ, ਅੱਠ ਸਿਲੰਡਰ ਹੈ।
ਹੂੰ
ਠੀਕ ਆ ਯਾਰ ਬਾਈ। ਤੇ ਬਾਈ ਤਾਂ ਚੱਲ ਆਪਾਂ ਉੱਧਰ ਹੀ ਚੱਲਦੇ ਗੱਲਾਂ ਕਰਦੇ।
ਹੁਣ
ਜੇ ਹੁਣ ਆਪਾਂ ਗੱਲ ਕਰ ਗਏ ਨਾ, ਜੇ ਸਟੰਟ ਬਾਈ ਚ ਹੀ ਚੱਲ ਗਿਆ ਨਾ ਇੱਥੇ, ਇਹਦਾ ਬਈ ਕੀ ਸਕੋਪ ਅੱਗੇ ਜਾਂ ਵੀ ਕੀ ਮੰਨ ਕੇ ਚੱਲੋ ਤੁਸੀਂ ਕਹਿੰਦੇ?
ਇੱਕ ਤਾਂ ਇੱਕ ਤਾਂ ਬਾਈ ਇੱਕ ਦੋ ਚੀਜ਼ਾਂ ਦੇਖਣੀਆਂ ਪੈਣਗੀਆਂ। ਇੱਕ ਤਾਂ ਹੁੰਦੀ ਆ ਹੁ- ਹੁੱਲੜਬਾਜੀ ਕਹਿ ਲਈਏ ਵੀ ਜਿਵੇਂ ਘਰੇ ਟਰੈਕਟਰ ਖੜਾ ਪੰਗੇ ਲੈਣੇ ਹਨਾ।
ਹੂੰ ਜ਼ਿਆਦਾਤਰ ਹੁਣ ਜਿਵੇਂ ਨੁਕਸਾਨ ਵੀ ਹੋ ਗਿਆ ਨਾ, ਜ਼ਿਆਦਾਤਰ ਕਹਿ ਦਿੰਦੇ ਆ ਬਾਈ ਯਾਰ ਇਹ ਖਰਾਬ ਕਰਦੇ ਆ ਹਨਾ, ਪ੍ਰਮੋਟ ਕਰਦੇ ਆ, ਸਾਨੂੰ ਵੀ ਕਹਿ ਦਿੰਦੇ ਆ।
ਹਾਂ, ਇਹ
ਪਰ ਬਾਈ ਆਪਾਂ ਕੀ ਤੂੰ ਕਹਿਣਾ ਚਾਹਾਂਗਾ ਬਾਈ, ਜਿਵੇਂ ਵੀ ਕਿਸ ਲੈਵਲ ਤੱਕ ਆਪਾਂ ਅੱਗੇ ਜਾਣਾ ਚਾਹੀਦਾ ਇਸ?
ਇੱਕ ਤੁਸੀਂ ਇਹ ਜਿਹੜੀ ਇੰਡਸਟਰੀ ਨਾ ਬਾਈ, ਸਟੰਟ ਵਾਲੀ ਇੰਡਸਟਰੀ, ਇਹ ਬਹੁਤ ਜ਼ਿਆਦਾ ਵੱਡੀ ਇੰਡਸਟਰੀ ਆ।
ਹੂੰ ਹੂੰ
ਜਿਵੇਂ ਇਹਦੇ ਵਿੱਚ A to Z ਹਰੇਕ ਕੰਪ ਹੁਣ ਜਿੰਨੀਆਂ ਆਟੋ ਵਰਕ ਜਿੰਨੀਆਂ ਕੰਪਨੀਆਂ ਹਨ, ਮੰਨ ਕੇ ਚਲੋ ਟੋਇਟਾ ਆਏ, ਮਹਿੰਦਰਾ ਆਏ, ਉਸ ਤੋਂ ਬਾਅਦ ਟਾਇਰਾਂ ਦੀਆਂ ਆ ਗਈਆਂ, ਬੀ ਕੇ ਟੀ ਆ ਗਏ ਜਾਂ ਯੋਕੋਹਾਮਾ ਦੇ ਆ ਗਏ, ਜਿੰਨੀਆਂ ਕਿੰਨੇ ਵੱਡੇ ਨਿਊ ਹਾਲੈਂਡ ਹੋ ਗਏ, ਕਿੰਨੇ ਕਿੰਨੀਆਂ ਕੰਪਨੀਆਂ ਹਨਾ।
ਹੂੰ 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 ਹੂੰ
ਜਦੋਂ ਆਪਾਂ ਇੱਕ ਪੀਕ ਲੈਵਲ ਤੇ ਚਲੇ ਜਾਂਦੇ ਨਾ, ਇਹ ਸਾਰੀਆਂ ਕੰਪਨੀਆਂ ਆਪਣੇ ਨਾਲ ਟਾਈ ਅਪ ਸ਼ੁਰੂ ਕਰ ਦਿੰਦੀਆਂ ਕਰਨਾ।
ਹੂੰ ਠੀਕ ਹੈ।
ਉਸ ਤੋਂ ਬਾਅਦ ਉਹਨਾਂ ਨੂੰ ਹੁੰਦਾ ਵੀ ਸਾਡੀਆਂ ਚੀਜ਼ਾਂ ਪ੍ਰਮੋਟ ਹੋਣ, ਵੀ ਅਸੀਂ ਕਿੰਨੀਆਂ ਚੀਜ਼ਾਂ ਮਜ਼ਬੂਤ ਬਣਾਉਣੇ ਆ।
ਹੂੰ
ਹੁਣ ਬਾਹਰ ਜਿਵੇਂ ਮੌਨਸਟਰ ਟਰੱਕਾਂ ਦੇ ਸਟੰਟ ਕਰਦੇ ਆ, ਫੇਸਬੁੱਕ ਤੇ ਤੁਸੀਂ ਵੇਖਿਆ ਹੋਣਾ, ਇੱਧਰੋਂ ਛਾਲ ਮਾਰੀ ਉੱਧਰ, ਬਹੁਤ ਤਕੜੇ ਤਕੜੇ।
ਹੁੰਦੇ ਆ ਬਹੁਤ ਤਗੜੇ ਤਗੜੇ ਇਵੈਂਟ ਹੁੰਦੇ ਜੇ ਆਪਾਂ ਦੇਖ ਕੇ ਤਾਂ ਬਹੁਤ। ਹਾਂ,
ਜਿਵੇਂ ਆਪਣੇ ਕ੍ਰਿਕਟ ਦੇ ਵਿੱਚ ਸਟੇਡੀਅਮ ਭਰਦੇ ਨੇ, ਉਹ ਵੀ ਉਹਨਾਂ ਦੇ ਸਟੰਟਾਂ ਵਾਸਤੇ ਸਟੇਡੀਅਮ ਭਰਦੇ ਆ।
ਹੂੰ
ਤੇ ਉਹ ਚੀਜ਼ਾਂ ਇਹ ਹੌਲੀ ਹੌਲੀ ਪ੍ਰਮੋਟ ਹੁੰਦੀਆਂ। ਇੱਕ ਹੁੰਦੀ ਆ ਵੀ ਆਪਾਂ ਤ- ਹੁਣ ਅਸੀਂ ਸਟੰਟ ਕਰਦੇ ਆ ਤਕਨੀਕ ਨਾਲ, ਵੀ ਕੱਲੀ ਕੱਲੀ ਚੀਜ਼ ਦਾ ਆਪਦਾ। ਸ- ਸਾਡੇ ਸਾਰੇ ਸਾਡੇ ਸਾਰੇ ਟਰੈਕਟਰਾਂ ਦੇ ਉੱਤੇ ਸੀਟ ਬੈਲਟਾਂ ਲੱਗੀਆਂ, ਠੀਕ ਆ।
ਸੇਫਟੀ ਵਰਤਦੇ ਆ ਤੁਸੀਂ ਹਰੇਕ ਚੀਜ਼ ਦੀ। ਹੂੰ
ਉਸ ਤੋਂ ਬਾਅਦ ਅਸੀਂ ਕਿਵੇਂ ਬਹਿਣਾ, ਸਾਡੀਆਂ ਸੀਟਾਂ ਮਰਗਾਟਾਂ ਤੋਂ ਕਿੰਨੀਆਂ ਥੱਲੇ ਹੋਣੀਆਂ ਚਾਹੀਦੀਆਂ, ਕੱਲੀ ਕੱਲੀ ਚੀਜ਼ ਦਾ।
ਹੂੰ
ਇਹ ਨਹੀਂ ਵੀ ਘਰੇ ਆਪਣਾ ਟਰੈਕਟਰ ਖੜਾ, ਉਹ ਹੰਡੀਆਂ ਹੱਲਾਂ ਲਾਈਆਂ ਤੇ ਵਾਹਣ 'ਚ ਜਾ ਕੇ ਪਾਇਆ ਗੇਅਰ ਤੇ ਚਕਾਉਣ ਲੱਗ ਪਏ ਨਾ।
ਚਕਾ ਤਾਗਾ।
ਆਪਾਂ ਨੂੰ ਇਹ ਆ ਵੀ ਸਾਡੀਆਂ ਰੀਲਾਂ ਚੱਲਣ ਵਾਸਤੇ ਅਸੀਂ ਇਹ ਕਰਦੇ ਆ।
ਹੂੰ
ਇੱਕ ਸਾਡਾ ਮੇ- ਜਿਵੇਂ ਆਪਾਂ ਇੱਕ ਚੀਜ਼ ਮਿਥੀ ਹੁੰਦੀ ਨਾ ਵੀ ਉੱਥੋਂ ਤੱਕ ਪਹੁੰਚਣਾ।
ਹੂੰ ਗੋਲ ਆ ਤੁਹਾਡਾ ਇੱਕ।
ਹਾਂ, ਕਿਉਂਕਿ ਨਾ ਆਪਣਾ ਪੰਜਾਬੀ ਬੰਦੇ ਹੋਰ ਫੀਲਡਾਂ 'ਚ ਤਾਂ ਬਹੁਤ ਜ਼ਿਆਦਾ ਅੱਗੇ ਆ, ਪਰ ਉਹ ਇਸ ਫੀਲਡ 'ਚ ਨਹੀਂ ਅੱਗੇ।
ਜਿਵੇਂ ਆਪਾਂ ਗੇਮਿੰਗ ਦਾ ਹੀ ਲਾ ਲਗੇ, ਆਪਣੇ ਤਾਂ ਕਹਿੰਦੇ ਜਵਾਕ ਖਰਾਬ ਹੋ ਗਏ ਗੇਮਿੰਗ, ਪਰ ਬਾਹਰ ਦਾ ਵੇਖ ਕੇ ਸਕੋਪ ਬਹੁਤ ਆ ਗੇਮਿੰਗ 'ਚ ਬਹੁਤ।
ਹਾਂ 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 ਬਹੁਤ ਬਹੁਤ।
ਬਾਕੀ ਬਾਈ ਆਹ ਦੇਖ ਲਓ ਬਾਈ, ਤੁਸੀਂ ਦੱਸ ਵੀ ਰਹੇ ਸੀ ਕੈਮਰਾ ਜਿਵੇਂ ਇਹ 'ਚ ਵੀ ਜੁਗਾੜਬਾਜੀ ਕੀਤੀ ਆ ਤੁਸੀਂ ਹਨਾ ਇਹਨੂੰ।
ਹੁਣ ਇਹਦੇ 'ਚ ਆਹ ਹਿੱਸੇ 'ਚ ਵੀ ਸਾਰਾ ਚੇਂਜ ਕੀਤਾ ਤੇ ਆਹ ਜਿਵੇਂ ਆਪਣਾ ਪਿਛਲੇ ਟਾਇਰਾਂ ਦਾ ਸਿਸਟਮ, ਉਹ ਪਾਈਪ ਕਿੱਥੇ ਕਿੰਨੀ ਉੱਚੀ ਲਾਉਣੀ ਆ, ਕਿੰਨੀ ਆ ਕੇ ਥੱਲੇ ਲੱਗੂ।
ਹੂੰ ਬਾਕੀ ਆ ਵੀ ਰੀਜਨ ਆ ਬਾਈ, ਇਹ ਨਹੀਂਗਾ ਵੀ ਸ਼ੋਅ ਨੂੰ ਲਾਏ ਆ। ਇਹਦਾ ਉਹੀ ਗੱਲ ਜਿਵੇਂ ਬਾਈ ਦੱਸ ਰਿਹਾ ਕਿ ਵੀ ਇਹਦੀ ਸੇਫਟੀ ਆ, ਜੇ ਉਹਨੂੰ ਆਪਾਂ ਸਟੰਟ ਕਰਦੇ ਆ ਜਾਂ ਪਲਟਦਾ ਜਾਂ ਕੋਈ ਪ੍ਰੋਬਲਮ ਆਉਂਦੀ, ਇਹ ਉਸ ਚੀਜ਼ ਤੋਂ ਲੱਗਿਆ ਵਾ ਨਾ ਬਾਈ।
ਹਾਂ ਹਾਂ, ਸੇਫਟੀ ਉਸ ਚੀਜ਼ ਦਾ, ਉਸ ਚੀਜ਼ ਦਾ।
ਤੇ ਆਹ ਵੇਖ ਲਓ ਇਧਰ ਆ, ਆ ਜੇ ਹੁਣ ਮਰੂਤੀ ਤੇ ਜਾ ਵੜ ਗਿਆ ਆਪਾਂ, ਇਹਨੂੰ ਭਾਈ ਖਲਿਆਰੀ ਬੈਠਾ ਮਰੂਤੀ ਨੂੰ ਚੰਗੀ ਭਲੀ ਸੀ ਤੇ ਪਾ ਚਾਰ ਟਾਇਰ ਸੀ ਤੇ ਬਾਈ ਪੰਜਾਂ ਤੇ ਕਰੀ ਬੈਠਾ। ਹੁਣ ਆਹ ਵੇਖ ਲੈ, ਪੰਜਵਾਂ ਟਾਇਰ ਲਾਤਾ ਹੁਣ। ਇਹ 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 ਵੀ ਦੱਸ ਦੇ ਬਾਈ ਕਿਉਂ ਲਾਇਆ ਪੰਜਵਾਂ ਟਾਇਰ।
ਆਹ ਦੇ ਇਹ ਬਾਈ ਜਿਵੇਂ ਹਜੇ ਆਪਣੀ ਪ੍ਰੈਕਟਿਸ ਚੱਲਦੀ ਆ ਦੋ ਟਾਇਰਾਂ ਤੇ ਚਲਾਉਣ ਦੀ, ਤੇ ਇਹ ਐ ਨਹੀਂ ਵੀ ਸਿੱਧਾ ਘਰੇ ਗੱਡੀ ਲਿਆਂਦੀ ਤੇ ਉਹਨੂੰ ਕਰਤਾ ਦੋ ਟਾਇਰਾਂ ਤੇ।
ਹਾਂ
ਹੁਣ ਆ ਜਿਵੇਂ ਆ ਸਕੂਟਰੀ ਦਾ ਟਾਇਰ ਆ, ਇਹਦੇ ਵਿੱਚ ਲੱਗੀ ਹੋਈ ਆ ਐਂਗਲ ਲੱਗੀ ਆ, ਠੀਕ ਆ।
ਹੂੰ ਹੂੰ ਐਂਗਲ ਲਾਈ ਆ ਨਾ ਧੁਰ ਤੋਂ ਧੁਰ।
ਉਸ ਤੋਂ ਬਾਅਦ ਜਦੋਂ ਇਧਰ ਛੱਡਿਓ, ਆ ਸ਼ਾਕਰ ਸ਼ੁਕਰ ਪੂਰਾ ਜਦੋਂ ਥੱਲੇ ਜਾਂਦੀ ਆ ਕੰਮ ਕਰੂਗਾ,
ਹੂੰ ਠੀਕ ਆ। ਜਦੋਂ ਜਦੋਂ ਐ ਟੇਢੀ ਹੋਣੀ ਆ ਲੱਗਣੀ ਆ, ਇਹਨੂੰ ਕੋਈ ਤਕਲੀਫ ਨਾ ਆਵੇ ਬਸ।
ਲੱਗਣੀ ਆ, ਤਕਲੀਫ ਨਾ ਹੋਵੇ। ਐਵੇਂ ਟਾਇਰ ਆਪਣੇ ਟਰੈਕਟਰ ਤੇ ਲਾਇਆ ਸੀ ਅਸੀਂ, ਵੱਡਾ ਵੱਡਾ ਟਾਇਰ, ਉਹਦਾ ਸਮਾਨ ਸਾਰਾ ਉਹ ਪਿਆ ਆ।
ਵੱਡਾ ਅੱਛਾ, ਉੱਤੇ ਵੀ ਲਾਇਆ ਲਾਤਾ ਸੀਗਾ।
ਹੂੰ ਹਾਂ ਹਾਂ
ਲੈ ਵੀ ਜ਼ਿਆਦਾਤਰ ਉਹ ਕਹਿੰਦਾ ਵੀ ਮੈਂ ਤਾਂ ਯਾਰ ਦੋ ਟਾਇਰਾਂ ਤੇ ਚਲਾਉਣੀ ਐ, ਤੋਂ ਬਾਅਦ ਵੀ ਚਾਰਾਂ ਵਾਲਾ ਕੰਮ ਹੁਣ ਖਤਮ ਕਰ ਦੇਣਾ ਵੀ ਦੋਵਾਂ ਤੇ ਕਰਨੀ ਆ, ਪਰ ਤੁਸੀਂ ਨਾ ਘਰੇ ਟਰਾਈ ਕਰਿਓ ਕਿਉਂਕਿ ਆਹ ਸੇਫਟੀਆਂ ਲਾਈਆਂ ਬਾਈ ਤਾਂ ਕਰਦਾ ਨਾ।
ਹਾਂ ਹਾਂ, ਹਾਂਜੀ ਹਾਂਜੀ।
ਤੇ ਵਧੀਆ ਜੀ ਆ ਬਾਈ। ਹੁਣ ਲਾਸਟ ਚੀਜ਼ ਤੁਹਾਨੂੰ ਦਿਖਾ ਦਿੰਦੇ ਆ।